ਤੋ ਅੱਜ ਤੁਹਾਨੂੰ ਦਿਖਾਉਂਦੇ ਹਾਂ pooran bhagat ਜੀ ਦਾ tilla। ਜੀ ਹਾਂ, ਉਹੀ pooran bhagat ਜਿਸ ਨੂੰ ਕਿ ਉਸ ਦੇ ਪਿਤਾ ਨੇ ਵੱਢ ਕੇ ਖੂਹ 'ਚ ਸਟਵਾਤਾ ਸੀ, ਉਹੀ pooran bhagat ਜਿਸ 'ਤੇ ਕਿ ਉਸ ਦੀ ਮਤਰੇਈ ਮਾਂ ਦਾ ਦਿਲ ਆ ਗਿਆ ਸੀ, ਉਹੀ pooran bhagat ਜਿਸ 'ਤੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਲਿਖਦੇ ਨੇ ਕਿ ਇੱਛਰਾਂ ਧਾਹਾਂ ਮਾਰਦੀ ਨਾਲੇ ਦੇਵੇ ਦੁਹਾਈਆਂ, ਮੇਰੇ ਪੂਰਨ ਪੁੱਤ ਦੇ ਹੱਥ ਕੜੀਆਂ ਲਾਈਆਂ। ਸਾਰਾ ਇਤਿਹਾਸ ਕੀ ਹੈ, ਆਓ ਜਾਣਦੇ ਹਾਂ। ਦੋਸਤੋ, pooran bhagat ਦੇ ਪਿਤਾ ਦਾ ਨਾਮ ਸੀ ਰਾਜਾ ਸਲਵਾਨ, ਜਿਹੜਾ ਕਿ ਸਿਆਲਕੋਟ ਦਾ ਰਾਜਾ ਸੀ। ਰਾਜਾ ਸਲਵਾਨ ਦੀ ਪਹਿਲੀ ਪਤਨੀ ਰਾਣੀ ਇੱਛਰਾਂ ਦੇ ਕੁੱਖੋਂ ਪੂਰਨ ਨੇ ਜਨਮ ਲਿਆ। ਜਦੋਂ ਪੂਰਨ ਨੇ ਜਨਮ ਲਿਆ ਤਾਂ ਉਸਦੇ ਪਿਤਾ ਸਲਵਾਨ ਨੇ ਜੋਤਸ਼ੀਆਂ ਨੂੰ ਬੁਲਾਇਆ ਅਤੇ ਪੂਰਨ ਦਾ ਭਵਿੱਖ ਦੇਖਣ ਲਈ ਕਿਹਾ। ਜੋਤਸ਼ੀ ਦੱਸਦੇ ਨੇ ਕਿ ਸਲਵਾਨ ਰਾਜਾ ਜੀ, ਇਹ ਪੁੱਤਰ ਤੇਰੇ ਲਈ ਬਾਰਾਂ ਸਾਲ ਤੱਕ ਮਨਹੂਸ ਹੈ, ਬਾਰਾਂ ਸਾਲ ਤੱਕ ਤੂੰ ਇਹਦਾ ਮੂੰਹ ਨਹੀਂ ਦੇਖਣਾ ਕਿਉਂਕਿ ਇਹ ਤੇਰੇ ਲਈ ਮਨਹੂਸ ਹੈ, ਜਿਸ ਕਾਰਨ ਸਲਵਾਨ pooran bhagat ਨੂੰ ਬਾਰਾਂ ਸਾਲ ਲਈ ਭੋਰੇ ਵਿੱਚ ਰੱਖਦਾ ਹੈ। ਭੋਰੇ ਦੇ ਅੰਦਰ ਹੀ ਉਹਦਾ ਖਾਣ ਪਾਣ, ਰਹਿਣ ਸਹਿਣ ਕੀਤਾ ਜਾਂਦਾ ਹੈ। ਪੂਰਨ ਦੇ ਭੋਰੇ ਵਿੱਚ ਰਹਿਣ ਉਪਰੰਤ ਉਸ ਦਾ ਪਿਤਾ ਆਪਣੇ ਤੋਂ ਛੋਟੀ ਉਮਰ ਦੀ ਕੁੜੀ, ਜਿਸ ਦਾ ਨਾਮ ਸੀ ਲੂਣਾ, ਨਾਲ ਵਿਆਹ ਕਰਵਾ ਲੈਂਦਾ ਹੈ। ਬਾਰਾਂ ਸਾਲ ਪੂਰੇ ਹੋਣ ਤੋਂ ਬਾਅਦ ਪੂਰਨ ਅਤੇ ਸਲਵਾਨ ਇੱਕ ਦੂਜੇ ਨੂੰ ਮਿਲਣ ਲਈ ਬੜੇ ਉਤਾਵਲੇ ਹੁੰਦੇ ਨੇ। ਜਦੋਂ ਬਾਰਾਂ ਸਾਲ ਬਾਅਦ ਪੂਰਨ ਨੂੰ ਭੋਰੇ ਚੋਂ ਬਾਹਰ ਕੱਢਿਆ ਜਾਂਦਾ ਤਾਂ ਪੂਰਨ ਵਾਪਸ ਆਪਣੇ ਦਰਬਾਰ ਦੇ ਵਿੱਚ, ਮਹਿਲ ਦੇ ਵਿੱਚ ਆਉਂਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਪਿਤਾ ਅਤੇ ਮਾਤਾ ਨੂੰ ਮਿਲਦਾ ਹੈ, ਰਾਜੇ ਸਲਵਾਨ ਅਤੇ ਰਾਣੀ ਇੱਛਰਾਂ ਨੂੰ। ਜਦੋਂ ਪੂਰਨ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਿਤਾ ਨੇ ਇੱਕ ਹੋਰ ਵਿਆਹ ਕਰਵਾ ਲਿਆ ਹੈ ਤਾਂ ਉਹ ਮਾਂ ਸਮਾਨ ਲੂਣਾ ਨੂੰ ਵੀ ਮਿਲਣ ਵਾਸਤੇ ਜਾਂਦਾ ਹੈ। ਪੂਰਨ ਦੀ ਸੁੰਦਰਤਾ ਅਤੇ ਆਪਣਾ ਹਾਣੀ ਵੇਖ ਕੇ ਲੂਣਾ ਉਸ ਵੱਲ ਖਿੱਚੀ ਜਾਂਦੀ ਹੈ। ਲੂਣਾ ਦਾ ਪੂਰਨ ਉੱਤੇ ਦਿਲ ਆ ਜਾਂਦਾ, ਨੀਤ ਬੇਈਮਾਨ ਹੋ ਜਾਂਦੀ ਹੈ ਅਤੇ ਉਹ ਪੂਰਨ ਦੇ ਪਿਆਰ ਵਿੱਚ ਡੁੱਬਣਾ ਸ਼ੁਰੂ ਹੋ ਜਾਂਦੀ ਹੈ ਅਤੇ ਪੂਰਨ ਨੂੰ ਉਸ ਦੀ ਕਾਮ ਵਾਸ਼ਨਾ ਵਿੱਚ ਵਹਿ ਕੇ ਕਾਮ ਤ੍ਰਿਪਤੀ ਕਰਨ ਲਈ ਕਹਿੰਦੀ ਹੈ। ਪੂਰਨ ਲੂਣਾ ਨੂੰ ਸਮਝਾਉਂਦਾ ਹੈ ਕਿ ਉਹ ਉਸ ਦੀ ਮਾਂ ਸਮਾਨ ਹੈ। ਬੇਸ਼ੱਕ ਉਸਨੇ ਕੁੱਖੋਂ ਉਹਦੇ ਜਨਮ ਨਹੀਂ ਲਿਆ, ਕੁੱਖੋਂ ਜਨਮ ਉਹਨੇ ਰਾਣੀ ਇੱਛਰਾਂ ਦੇ ਲਿਆ, ਪਰ ਲੂਣਾ ਵੀ ਉਸ ਦੀ ਮਾਂ ਵਰਗੀ ਹੈ। ਬਹੁਤ ਵਾਰ ਲੂਣਾ ਉਸ ਨੂੰ ਕੋਸ਼ਿਸ਼ ਕਰਦੀ ਹੈ ਮਨਾਉਣ ਦੀ, ਪਰ pooran bhagat ਨਹੀਂ ਮੰਨਦਾ। ਭਗਤ ਸ਼ਬਦ ਬਾਅਦ ਵਿੱਚ ਲੱਗਿਆ, ਆਪਾਂ ਪਹਿਲਾਂ ਇਤਿਹਾਸ ਦੇ ਮੁਤਾਬਕ ਪਹਿਲਾਂ ਭਗਤ ਸ਼ਬਦ ਹੀ ਬੋਲਦੇ ਹਾਂ। ਤਾਂ ਆਪਾਂ ਇਕੱਲਾ ਲੂਣਾ ਦੇ ਇਸ ਵਾਰਤਾਲਾਪ ਦੇ ਨਾਲ ਇਕੱਲਾ ਪੂਰਨ ਸ਼ਬਦ ਹੀ ਲੈ ਕੇ ਚੱਲਾਂਗੇ। ਲੂਣਾ ਦੇ ਉਕਸਾਉਣ ਤੇ ਵਾਰੀ-ਵਾਰੀ ਕਹਿਣ ਤੇ ਵੀ ਪੂਰਨ ਨਹੀਂ ਮੰਨਦਾ। ਲੂਣਾ ਆਪਣੇ ਇਸ ਅਪਮਾਨ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ ਤੇ ਉਹ ਰਾਜੇ ਸਲਵਾਨ ਦੇ ਕੋਲ ਭੱਜੀ ਭੱਜੀ ਜਾਂਦੀ ਹੈ ਤੇ ਕਹਿੰਦੀ ਹੈ ਕਿ ਪੂਰਨ ਨੇ ਮੇਰੀ ਇੱਜ਼ਤ ਤੇ ਹੱਥ ਪਾਇਆ, ਉਹਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਹੈ।
ਇਸ ਪਿੱਛੋਂ ਰਾਜੇ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ ਅਤੇ ਉਹ ਕ੍ਰੋਧਿਤ ਹੋ ਕੇ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ ਕਿ ਇਹਦੇ ਪੂਰਨ ਦੇ ਟੋਟੇ-ਟੋਟੇ ਕਰਕੇ ਇਹਨੂੰ ਖੂਹ 'ਚ ਸੱਟ ਆਓ। ਤੇ ਫਿਰ ਉਸ ਦੀ ਅਸਲੀ ਮਾਤਾ ਰਾਣੀ ਇੱਛਰਾਂ ਸਿਪਾਹੀਆਂ ਦੇ ਪੈਰ ਫੜਦੀ ਹੈ। ਦੇਖੋ ਹੋਵੇ ਮਹਿਲ ਦੀ ਰਾਣੀ ਜਿਹੜੀ ਪਹਿਲਾਂ ਹੁਕਮ ਮਾਰਦੀ ਸੀ, ਅੱਜ ਉਹ ਸਿਪਾਹੀਆਂ ਦੇ ਪੈਰ ਫੜ ਰਹੀ ਹੈ ਕਿ ਨਾ ਮੇਰੇ ਪੁੱਤਰ ਨਾਲ ਇਹ ਕਹਿਰ ਨਾ ਕਮਾਓ, ਮੇਰਾ ਪੁੱਤਰ ਬੇਕਸੂਰ ਹੈ, ਇੱਦਾਂ ਦੀ ਹਰਕਤ ਕਦੇ ਵੀ ਨਹੀਂ ਕਰ ਸਕਦਾ। ਪਰ ਸਿਪਾਹੀ ਕਹਿੰਦੇ, ਮਾਂ ਅਸੀਂ ਹੁਕਮ ਦੇ ਬੱਝੇ ਹਾਂ, ਜੇ ਅਸੀਂ ਇਹ ਕੰਮ ਨਾ ਕੀਤਾ ਤਾਂ ਰਾਜਾ ਨੇ ਸਾਡਾ ਸਿਰ ਲਾਹ ਦੇਣਾ। ਸੋ ਜੱਲਾਦ ਜਦੋਂ ਪੂਰਨ ਨੂੰ ਮਾਰਨ ਲਈ ਲੈ ਜਾਂਦੇ ਨੇ ਤਾਂ ਉਹ ਉਸ ਨੂੰ ਮਾਰਨ ਦੀ ਬਜਾਏ ਉਹਦੇ ਹੱਥ ਪੈਰ ਵੱਢ ਕੇ ਖੂਹ 'ਚ ਸੱਟ ਆਉਂਦੇ ਆ। ਜਦੋਂ ਪੂਰਨ ਦੀ ਮਾਂ ਇੱਛਰਾਂ ਆਪਣੇ ਇਸ ਪੁੱਤਰ ਦਾ ਸਭ ਕੁਝ ਅੱਖੀਂ ਦੇਖਦੀ ਹੈ ਤਾਂ ਉਹ ਉਹਦੇ ਵਿਯੋਗ ਦੇ ਵਿੱਚ, ਵਿਛੋੜੇ 'ਚ ਅੰਨ੍ਹੀ ਹੋ ਜਾਂਦੀ ਹੈ, ਉਸ ਦੀ ਨਿਗਾਹ ਚਲੀ ਜਾਂਦੀ ਹੈ। ਇਸ ਪਿੱਛੋਂ ਪੂਰਨ ਖੂਹ ਦੇ ਵਿੱਚ ਤੜਫਦਾ ਰਹਿੰਦਾ ਹੈ। ਗੁਰੂ ਗੋਰਖਨਾਥ ਜੀ, ਰਿੱਧੀਆਂ ਸਿੱਧੀਆਂ ਦੇ ਮਾਲਕ ਗੁਰੂ ਗੋਰਖਨਾਥ ਜੀ ਆਪਣੇ ਚੇਲਿਆਂ ਦੇ ਨਾਲ ਉਸੇ ਜੰਗਲ 'ਚੋਂ ਲੰਘ ਰਹੇ ਸੀ ਜਿਹੜੇ ਜੰਗਲ ਦੇ ਖੂਹ ਵਿੱਚ pooran bhagat ਨੂੰ ਸਿੱਟਿਆ ਸੀ। ਗੋਰਖਨਾਥ ਜੀ ਦੇ ਚੇਲੇ ਆਖਦੇ ਨੇ ਕਿ ਗੁਰੂ ਜੀ ਪਿਆਸ ਬਹੁਤ ਲੱਗੀ ਹੈ, ਤੇ ਗੁਰੂ ਜੀ ਕਹਿੰਦੇ ਇੱਥੇ ਇਸ ਦਰਖਤ ਥੱਲੇ ਵਿਸ਼ਰਾਮ ਕਰਦੇ ਹਾਂ ਤੇ ਤੁਸੀਂ ਇੱਥੋਂ ਕਿਤੇ ਆਸੇ ਪਾਸੋਂ ਪਾਣੀ ਭਾਲ ਕੇ ਲਿਆਓ। ਅਤੇ ਜਦੋਂ ਇੱਦਾਂ ਪਾਣੀ ਦੀ ਭਾਲ ਵਿੱਚ ਚੇਲੇ ਉਸੇ ਖੂਹ ਕੋਲ ਪਹੁੰਚ ਜਾਂਦੇ ਨੇ ਜਿਹਦੇ ਵਿੱਚ ਪੂਰਨ ਨੂੰ ਵੱਢ ਕੇ ਸੱਟਿਆ ਸੀ, ਤਾਂ ਉਹ ਭੱਜੇ ਭੱਜੇ ਆ ਕੇ ਗੁਰੂ ਗੋਰਖਨਾਥ ਜੀ ਨੂੰ ਦੱਸਦੇ ਨੇ ਕਿ ਇੱਦਾਂ ਇਸ ਖੂਹ ਦੇ ਵਿੱਚ ਤਾਂ ਇੱਕ ਪ੍ਰਾਣੀ ਨੂੰ ਵੱਢ ਕੇ ਸੱਟਿਆ ਪਿਆ ਹੈ। ਗੁਰੂ ਗੋਰਖਨਾਥ ਜੀ ਮੌਕੇ 'ਤੇ ਆਉਂਦੇ ਨੇ ਤਾਂ ਚੇਲਿਆਂ ਦੀ ਮਦਦ ਦੇ ਨਾਲ ਉਸ ਨੂੰ ਪਹਿਲਾਂ ਬਾਹਰ ਕੱਢਿਆ ਜਾਂਦਾ ਹੈ ਤੇ ਗੁਰੂ ਗੋਰਖਨਾਥ ਜੀ ਬੜੀ ਹੀ ਕਠਿਨ ਤਪੱਸਿਆ ਕਰਨ ਤੋਂ ਬਾਅਦ ਪੂਰਨ ਨੂੰ ਠੀਕ ਕਰ ਦਿੰਦੇ ਨੇ, ਉਹਦੇ ਹੱਥ ਪੈਰ ਜਿਹੜੇ ਵੱਢੇ ਹੁੰਦੇ ਜੋੜ ਦਿੰਦੇ ਨੇ। ਪੂਰਨ ਦੇ ਠੀਕ ਹੋਣ ਮਗਰੋਂ ਗੁਰੂ ਗੋਰਖਨਾਥ ਜੀ ਉਸ ਨੂੰ ਉਸ ਦੀ ਇਸ ਹਾਲਾਤ ਦਾ ਕਾਰਨ ਪੁੱਛਦੇ ਨੇ ਤੇ ਪੂਰਨ ਸਾਰੀ ਕਹਾਣੀ ਦੱਸਦਾ ਕਿ ਉਸ ਨਾਲ ਕਿਵੇਂ ਉਹਦੇ ਨਾਲ ਝੂਠਾ ਦੋਸ਼ ਲਗਾ ਕੇ ਉਸ ਨਾਲ ਇਹ ਵਾਲਾ ਕਾਂਡ ਕਰਵਾਇਆ ਗਿਆ। ਗੁਰੂ ਗੋਰਖਨਾਥ ਜੀ ਪੂਰਨ ਨੂੰ ਵਾਪਸ ਆਪਣੇ ਸਿਆਲਕੋਟ ਮਹਿਲ ਵਾਪਸ ਜਾਣ ਲਈ ਕਹਿੰਦੇ ਨੇ, ਪਰ pooran bhagat ਨਹੀਂ ਮੰਨਦਾ ਤੇ ਕਹਿੰਦਾ ਹੈ ਕਿ ਜੇਕਰ ਮੈਂ ਤੁਹਾਡੇ ਨਾਲ ਹੀ ਰਹਿਣਾ ਚਾਹਾਂ ਤਾਂ ਮੈਨੂੰ ਤੁਸੀਂ ਰੱਖ ਲਓ ਤੇ ਮੈਂ ਤੁਹਾਡੇ ਵਰਗਾ ਹੀ ਬਣਨਾ ਚਾਹੁੰਦਾ ਹਾਂ, ਮੈਂ ਤੁਹਾਡੇ ਨਾਲ ਗਿਆ ਕਰਕੇ ਮੰਗ ਕੇ ਖਾ ਲੂੰਗਾ, ਪਰ ਮੈਂ ਮਹਿਲ ਵਾਪਸ ਨਹੀਂ ਜਾਣਾ। ਇਸ ਪਿੱਛੋਂ ਪੂਰਨ ਦੀ ਜਿੱਦ ਅੱਗੇ ਗੁਰੂ ਗੋਰਖਨਾਥ ਜੀ ਕਹਿੰਦੇ ਨੇ ਕਿ ਚੱਲ ਕੋਈ ਗੱਲ ਨਹੀਂ, ਤੂੰ ਵੀ ਸਾਡੇ ਨਾਲ ਹੀ ਰਹਿ ਲੈ। ਪੂਰਨ ਨੂੰ ਰਾਣੀ ਸੁੰਦਰਾਂ ਦੇ ਮਹਿਲ ਵਿੱਚ ਭਿੱਖਿਆ ਲੈਣ ਲਈ ਭੇਜਿਆ ਜਾਂਦਾ ਹੈ। ਜੋਗੀਆਂ ਵਾਲਾ ਬਾਣਾ ਪਾ ਕੇ ਪੂਰਨ ਰਾਣੀ ਸੁੰਦਰਾਂ ਦੇ ਮਹਿਲ ਵਿੱਚ ਭਿੱਖਿਆ ਲੈਣ ਲਈ ਜਾਂਦਾ ਹੈ। ਰਾਣੀ ਸੁੰਦਰਾਂ ਦੇਖਣ ਵਿੱਚ ਵੀ ਬਹੁਤ ਹੀ ਸੁੰਦਰ ਸੀ। ਜਦੋਂ ਪੂਰਨ ਭਿੱਖਿਆ ਲੈਣ ਲਈ ਰਾਣੀ ਦੇ ਮਹਿਲ 'ਚ ਜਾਂਦਾ ਹੈ ਤਾਂ ਰਾਣੀ ਦੀਆਂ ਗੋਲੀਆਂ ਭਾਵ ਨੌਕਰਾਣੀਆਂ ਉਸ ਨੂੰ ਖੈਰ ਪਾਉਣ ਲਈ ਆਉਂਦੀਆਂ ਨੇ, ਪਰ ਉਹ ਕਹਿੰਦਾ ਕਿ ਮੈਂ ਨਹੀਂ ਖੈਰ ਲੈਣੀ, ਜੇਕਰ ਇਸ ਮਹਿਲ ਦੀ ਰਾਣੀ ਆਪ ਆ ਕੇ ਖੈਰ ਪਾਊਗੀ ਮੈਂ ਤਾਂ ਫੇਰ ਖੈਰ ਲਊਂਗਾ।
ਦੋ ਤਿੰਨ ਵਾਰ ਰਾਣੀਆਂ ਦੀਆਂ ਗੋਲੀਆਂ ਵਾਪਸ ਮੁੜ ਜਾਂਦੀਆਂ ਨੇ, ਤਾਂ ਰਾਣੀ ਇਹ ਗੱਲ ਸੁਣ ਕੇ ਬਹੁਤ ਗੁੱਸਾ ਆਉਂਦੀ ਰਾਣੀ ਸੁੰਦਰਾਂ 'ਤੇ। ਹਾਰ ਕੇ ਉਹ ਆਪ ਥੱਲੇ ਆਉਂਦੀ ਹੈ ਉੱਪਰੋਂ ਰਾਜ ਮਹਿਲ 'ਚੋਂ, ਦੇਖਦੀ ਹੈ ਵੀ ਕਿਹੜਾ ਐਸਾ ਜੋਗੀ ਹੈ ਜਿਹੜਾ ਇਸ ਗੱਲ 'ਤੇ ਜਿੱਦਿਆ ਖੜ੍ਹਾ ਅਤੇ ਮੇਰੀ ਗੱਲ ਵਾਰ-ਵਾਰ ਮੋੜ ਰਿਹਾ। ਕਿਉਂਕਿ ਉਸ ਵੇਲੇ ਨਾ ਕਿਸੇ ਵੀ ਸਾਧੂ ਸੰਤ ਪੀਰ ਫਕੀਰ ਨੂੰ ਖਾਲੀ ਮੋੜਨਾ ਪਾਪ ਮੰਨਿਆ ਜਾਂਦਾ ਸੀ, ਅਸ਼ੁਭ ਮੰਨਿਆ ਜਾਂਦਾ ਸੀ। ਤਾਂ ਉਹ ਜਦੋਂ ਆ ਕੇ ਦੇਖਦੀ ਰਾਣੀ ਸੁੰਦਰਾਂ ਮਹਿਲ ਤੋਂ ਆਪ ਥੱਲੇ ਆਉਂਦੀ ਵਹਿੰਦੀ ਹੈ ਵੀ ਬਹੁਤ ਹੀ ਇੱਕ ਸੋਹਣਾ ਸੁਨੱਖਾ ਜਿਹਦਾ ਰੂਪ ਡੁੱਲ ਡੁੱਲ ਪੈਂਦਾ, ਫਿਰ ਉਹ ਉਸ 'ਤੇ ਵੀ ਬੇਈਮਾਨ ਹੋ ਜਾਂਦੀ ਹੈ, ਉਹਦੇ ਇਸ਼ਕ ਦੇ ਵਿੱਚ ਡੁੱਲਣਾ ਸ਼ੁਰੂ ਹੋ ਜਾਂਦੀ ਹੈ। ਉਹ pooran bhagat ਦੀ ਝੋਲੀ ਦੇ ਵਿੱਚ ਸੋਨੇ, ਚਾਂਦੀ, ਹੀਰੇ, ਜਵਾਹਰਾਤ ਪਾਉਂਦੀ ਹੈ, ਜਿਸ ਨੂੰ ਉਸ ਦਾ ਗੁਰੂ ਗੋਰਖਨਾਥ ਜੀ ਮੋੜ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਭਿੱਖਿਆ 'ਚ ਕੁਝ ਖਾਣ ਲਈ ਚੀਜ਼ਾਂ ਲੈ ਕੇ ਆ, ਆਹ ਸੋਨੇ ਚਾਂਦੀ ਦਾ ਆਪਾਂ ਕੀ ਕਰਨਾ। ਪੂਰਨ ਸੁੰਦਰਾ ਦੇ ਮਹਿਲ ਵਾਪਸ ਆਉਂਦਾ ਅਤੇ ਕਹਿੰਦਾ ਕਿ ਮੇਰੇ ਗੁਰੂ ਨੇ ਤਾਂ ਖਾਣ ਪੀਣ ਦੀ ਕੋਈ ਵਸਤ ਮੰਗਾਈ ਹੈ, ਉਹ ਹੈਗੀ ਤਾਂ ਦੇ ਦਿਓ, ਨਹੀਂ ਤਾਂ ਆਪਦੇ ਗਹਿਣੇ ਗੱਟੇ ਰੱਖ ਲਓ ਭਾਈ। ਪੂਰਨ ਦੇ ਕਹਿਣ ਤੋਂ ਬਾਅਦ ਰਾਣੀ ਆਪਣੀਆਂ ਗੋਲੀਆਂ ਨਾਲ ਮਿਲ ਕੇ ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕਰਦੀ ਆਪਣੇ ਹੱਥੀਂ। ਫਿਰ ਨੰਗੇ ਪੈਰੀਂ ਆਪਣੀਆਂ ਗੋਲੀਆਂ ਦੇ ਨਾਲ ਅਤੇ pooran bhagat ਨੂੰ ਨਾਲ ਲੈ ਕੇ ਖੁਦ ਆਪ ਵੀ ਗੁਰੂ ਗੋਰਖਨਾਥ ਜੀ ਕੋਲ ਜਾਂਦੀ ਛੱਤੀ ਪ੍ਰਕਾਰ ਦਾ ਭੋਜਨ ਲੈ ਕੇ, ਅਤੇ ਗੁਰੂ ਗੋਰਖਨਾਥ ਜੀ ਉਸ ਦੀ ਸੇਵਾ ਭਾਵਨਾ ਤੋਂ ਬਹੁਤ ਖੁਸ਼ ਹੁੰਦੇ ਨੇ ਅਤੇ ਉਸ ਰਾਣੀ ਸੁੰਦਰਾਂ ਨੂੰ ਕੁਝ ਵਰ ਮੰਗਣ ਲਈ ਕਹਿੰਦੇ ਨੇ ਕਿ ਮੰਗ ਬੱਚਾ, ਕੀ ਮੰਗਦੀ ਹੈ? ਤਾਂ ਰਾਣੀ ਸੁੰਦਰਾਂ ਵਰ ਦੇ ਵਿੱਚ pooran bhagat ਨੂੰ ਮੰਗ ਲੈਂਦੀ ਹੈ। ਗੁਰੂ ਗੋਰਖਨਾਥ ਜੀ ਆਪਣੇ ਵਾਅਦੇ ਤੋਂ ਮੁੱਕਰ ਨਹੀਂ ਸਕਦੇ ਅਤੇ ਅੰਤ ਉਹਨਾਂ ਨੂੰ pooran bhagat ਰਾਣੀ ਸੁੰਦਰਾਂ ਨੂੰ ਸੌਂਪਣਾ ਪੈਂਦਾ ਹੈ। ਗੁਰੂ ਗੋਰਖਨਾਥ ਜੀ ਆਪਣਾ ਵਾਅਦਾ ਪੂਰਾ ਕਰ ਦਿੰਦੇ ਨੇ। ਰਾਣੀ ਸੁੰਦਰਾਂ ਦੇ ਨਾਲ ਪੂਰਨ ਮਹਿਲ ਵਿੱਚ ਚਲਾ ਜਾਂਦਾ ਹੈ, ਪਰ ਉਸ ਦਾ ਮਨ ਨਹੀਂ ਟਿਕਦਾ। ਰਾਤ ਨੂੰ ਉਹ ਚੋਰੀ ਚੋਰੀ ਮਹਿਲ ਦੇ ਵਿੱਚੋਂ ਭੱਜ ਆਉਂਦਾ ਹੈ। ਅਗਲੇ ਦਿਨ ਜਦੋਂ ਰਾਣੀ ਸੁੰਦਰਾਂ ਨੂੰ ਪਤਾ ਲੱਗਦਾ ਕਿ pooran bhagat ਮਹਿਲ ਛੱਡ ਚੁੱਕਿਆ ਹੈ, ਤੇ ਉਸ ਨੂੰ ਬਹੁਤ ਹੀ ਗੁੱਸਾ ਆਉਂਦਾ ਹੈ ਅਤੇ ਉਹ ਇਸ ਚੀਜ਼ ਨੂੰ ਆਪਣੀ ਬੇਇੱਜ਼ਤੀ ਸਮਝਦੀ ਹੈ ਅਤੇ ਉਹ ਆਪਣੇ ਹੀ ਮਹਿਲ ਦੇ ਉੱਤੋਂ ਛਾਲ ਮਾਰ ਕੇ ਆਪਣੀ ਜਾਨ ਲੈ ਲੈਂਦੀ ਹੈ। ਇਸ ਬਾਅਦ ਗੁਰੂ ਗੋਰਖਨਾਥ ਜੀ ਦੇ ਕਹਿਣ 'ਤੇ ਪੂਰਨ ਸਿਆਲਕੋਟ ਚਲਾ ਜਾਂਦਾ ਹੈ। ਉੱਥੇ ਇੱਕ ਬਾਗ ਦੇ ਵਿੱਚ ਡੇਰਾ ਲਾਉਂਦਾ, ਜਿਹੜਾ ਕਿ ਬੜੇ ਸਾਲਾਂ ਤੋਂ ਸੁੱਕਿਆ ਪਿਆ ਸੀ, ਅਤੇ pooran bhagat ਜੀ ਦੇ ਆਉਣ ਨਾਲ ਉਹ ਦੁਬਾਰਾ ਖਿੜ ਜਾਂਦਾ, ਹਰਿਆ ਭਰਿਆ ਹੋ ਜਾਂਦਾ ਹੈ। ਮਹਾਨ ਜੋਗੀ ਦੇ ਚਰਚੇ ਚਾਰੇ ਪਾਸੇ ਹੁੰਦੇ ਗਏ, ਲੋਕ ਦੂਰੋਂ ਦੂਰੋਂ ਮੱਥਾ ਟੇਕਣ ਦੇਖਣ ਆਉਂਦੇ, ਲੋਕਾਂ ਦੀਆਂ ਸੁੱਖਾਂ ਪੂਰੀਆਂ ਹੋਣ ਲੱਗੀਆਂ। ਰਾਜਾ ਸਲਵਾਨ ਅਤੇ ਉਸਦੀ ਦੂਜੀ ਪਤਨੀ ਰਾਣੀ ਲੂਣਾ, ਭਾਵ ਪੂਰਨ ਦੀ ਮਤਰੇਈ ਮਾਂ ਦੇ ਕੰਨਾਂ 'ਚ ਵੀ ਖਬਰ ਪੈਂਦੀ ਹੈ ਕਿ ਆਪਣੇ ਇਲਾਕੇ ਵਿੱਚ ਕੋਈ ਜੋਗੀ ਆਇਆ ਜਿਹੜਾ ਕਿ ਹਰੇਕ ਇੱਛਾ ਪੂਰੀ ਕਰਦਾ ਹੈ। ਅਤੇ ਰਾਜਾ ਸਲਵਾਨ ਅਤੇ ਰਾਣੀ ਲੂਣਾ ਇੱਕ ਬੱਚਾ ਪ੍ਰਾਪਤੀ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਪਰ ਉਹਨਾਂ ਘਰ ਬੱਚਾ ਹੋ ਨਹੀਂ ਰਿਹਾ ਹੁੰਦਾ। ਤਾਂ ਉਹ ਵੀ ਸੁਣ ਕੇ ਉਹਨਾਂ ਦੇ ਦਰਸ਼ਨ ਲਈ ਜੋਗੀ ਦੇ ਦਰਸ਼ਨ ਪਾਉਣ ਆਉਂਦੇ ਨੇ, ਪੂਰਨ ਦੇ ਦਰਸ਼ਨ ਪਾਉਣ ਆਉਂਦੇ ਨੇ। ਪੂਰਨ ਉਹਨਾਂ ਨੂੰ ਕਹਿੰਦਾ ਹੈ ਕਿ ਇਸ ਮਹਿਲ ਦੇ ਵਿੱਚ ਪਹਿਲਾਂ ਵੀ ਇੱਕ ਪੁੱਤਰ ਨੇ ਜਨਮ ਲਿਆ ਸੀ, ਪਰ ਤੁਸੀਂ ਉਸ ਨੂੰ ਬਿਨਾਂ ਕਿਸੇ ਕਾਰਨ ਤੋਂ ਮਾਰ ਮੁਕਾਇਆ। ਇਹ ਗੱਲ ਸੁਣ ਕੇ ਰਾਣੀ ਲੂਣਾ ਵੇਖੇ ਰਾਜੇ ਸਲਵਾਨ ਦੇ ਵੱਲ ਅਤੇ ਰਾਜਾ ਵੇਖੇ ਰਾਣੀ ਲੂਣਾ ਦੇ ਵੱਲ ਵੀ ਆਹ ਕੀ, ਵੀ ਇਹਨੂੰ ਕਿਵੇਂ ਪਤਾ ਲੱਗਿਆ। ਤਾਂ ਅੰਤ ਦੋਵੇਂ ਜਣੇ ਉਹਦੇ ਅੱਗੇ ਆਪਣੀ ਗਲਤੀ ਸਵੀਕਾਰ ਕਰਦੇ ਆ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ pooran bhagat ਹੈ, ਪਰ pooran bhagat ਨੂੰ ਪਤਾ ਲੱਗ ਜਾਂਦਾ ਕਿ ਇਹ ਮੇਰੇ ਮਤਲਬ ਕਿ ਇੱਕ ਮਤਰੇਈ ਮਾਂ ਅਤੇ ਇੱਕ ਮੇਰਾ ਸਕਾ ਮਤਲਬ ਪਿਤਾ ਹੈ। ਪਰ ਫਿਰ ਵੀ ਉਹ ਉਹਨਾਂ ਦੀ ਹਥੇਲੀ 'ਤੇ ਇੱਕ ਚੌਲ ਦਾ ਦਾਣਾ ਰੱਖਦਾ ਅਤੇ ਉਹਨਾਂ ਨੂੰ ਪੁੱਤਰ ਦਾ ਵਰ ਦਿੰਦਾ। ਅਤੇ ਇਸ ਪਿੱਛੋਂ ਰਾਜੇ ਸਲਵਾਨ ਅਤੇ ਉਹਦੀ ਦੂਜੀ ਪਤਨੀ ਰਾਣੀ ਲੂਣਾ ਦੇ ਘਰ ਇੱਕ ਪੁੱਤਰ ਜਨਮ ਲੈਂਦਾ, ਜਿਹੜਾ ਕਿ ਵੱਡਾ ਹੋ ਕੇ ਰਾਜਾ ਰਸਾਲੂ ਬਣਿਆ।
ਅਤੇ ਪੂਰਨ ਦੀ ਮਾਂ ਇੱਛਰਾਂ, ਜਿਹੜੀ ਕਿ ਉਹਦੇ ਵਿਯੋਗ 'ਚ ਅੰਨ੍ਹੀ ਹੋ ਗਈ ਸੀ, ਉਹ ਅੰਨ੍ਹੀ ਹੋਣ ਦੇ ਬਾਵਜੂਦ ਵੀ ਭਟਕਦੀ ਭਟਕਦੀ ਪੂਰਨ ਦੇ ਉਸੇ ਡੇਰੇ 'ਚ ਆ ਪਹੁੰਚਦੀ ਹੈ। ਉਸ ਨੂੰ ਅਹਿਸਾਸ ਹੋ ਜਾਂਦਾ, ਦੇਖੋ ਮਾਂ ਮਾਂ ਹੀ ਹੁੰਦੀ ਹੈ। ਉਸ ਦੀਆਂ ਅੱਖਾਂ ਠੀਕ ਹੋ ਜਾਂਦੀਆਂ ਨੇ ਉਸ ਨੂੰ ਦੇਖ ਕੇ, ਉਸ ਨਾਲ ਗਲੇ ਲੱਗ ਕੇ, ਉਸ ਨਾਲ ਸਕੂਨ ਮਿਲਦਾ ਮਾਂ ਪੁੱਤਰ ਨੂੰ ਜਿਹੜਾ ਇੱਕ ਦੂਜੇ ਨੂੰ ਗਲ ਲਾ ਕੇ ਉਹਦੀ ਨਿਗਾਹ ਵਾਪਸ ਆ ਜਾਂਦੀ ਹੈ। ਪੂਰਨ ਮਾਂ ਨੂੰ ਮਿਲਣ ਦਾ ਦੁਬਾਰਾ ਵਾਅਦਾ ਕਰਦਾ ਹੈ ਅਤੇ ਉੱਥੋਂ ਵਾਪਸ ਚਲਾ ਜਾਂਦਾ ਹੈ। ਕੁਝ ਸਾਲਾਂ ਬਾਅਦ ਮਾਂ ਨੂੰ ਦਿੱਤਾ ਵਚਨ ਨਿਭਾਉਣ ਲਈ ਉਹ ਵਾਪਸ ਫਿਰ ਸਿਆਲਕੋਟ ਆਉਂਦਾ, ਜਿੱਥੇ ਸਾਰੇ ਲੋਕ ਦਰਸ਼ਨਾਂ ਲਈ ਆਉਂਦੇ ਨੇ। ਰਾਜਾ ਸਲਵਾਨ ਅਤੇ ਲੂਣਾ ਦੇ ਨਾਲ ਉਹਨਾਂ ਦਾ ਪੁੱਤਰ ਰਸਾਲੂ ਵੀ ਦਰਸ਼ਨਾਂ ਲਈ ਆਉਂਦਾ ਹੈ। ਫਿਰ pooran bhagat ਗੁਰੂ ਨੂੰ ਯਾਦ ਕਰਕੇ ਆਪਣੀ ਝੋਲੀ ਦੇ ਵਿੱਚੋਂ ਸੋਨੇ ਦਾ ਕੜਾ ਕੱਢ ਦਿਖਾਉਂਦਾ ਹੈ, ਜਿਸ ਕਾਰਨ ਰਸਾਲੂ ਵੀ ਉਸ ਨੂੰ ਸੀਸ ਝੁਕਾਉਂਦਾ ਹੈ। ਸੋ ਇਸ ਕਥਾ ਦਾ ਅੰਤ ਇੱਥੇ ਆ ਕੇ ਹੋ ਜਾਂਦਾ ਹੈ ਕਿ ਜਦੋਂ ਮਾਂ ਪੁੱਤਰ ਦਾ ਮਿਲਨ ਹੁੰਦਾ ਹੈ ਅਤੇ ਇੱਛਰਾਂ ਆਪਣੇ ਬੇਟੇ ਪੂਰਨ ਨੂੰ ਦੁਬਾਰਾ ਮਿਲ ਜਾਂਦੀ ਹੈ ਅਤੇ ਉਸ ਦੀ ਨਿਗਾਹ ਵਾਪਸ ਹੋ ਜਾਂਦੀ ਹੈ, ਜਿਸ ਕਾਰਨ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਹੈ। ਇਹ tilla ਜਿਹੜਾ pooran bhagat ਜੀ ਦਾ ਬਣਿਆ ਹੋਇਆ, ਇਹ ਪਿੰਡ Bhuttiwala, ਜ਼ਿਲ੍ਹਾ Sri Muktsar Sahib 'ਚ ਬਣਿਆ ਹੋਇਆ ਅਤੇ ਇੱਥੇ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ। ਦੇ ਪਿੰਡਾਂ ਦੀਆਂ ਵੱਡੀ ਗਿਣਤੀ 'ਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਲੋਕਾਂ ਦੀਆਂ ਇੱਛਾ ਮਨੋਕਾਮਨਾ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਤੇ ਸਿਹਰਾ ਬੰਨਿਆ ਹੋਇਆ, ਸ਼ਰੀਂਹ ਵੀ ਬੰਨਿਆ ਹੋਇਆ। ਲੋਕ ਇੱਥੇ ਦੁੱਧ ਚੜ੍ਹਾ ਕੇ ਜਾਂਦੇ ਆ, ਚੌਲ, ਕਣਕ, ਆਪੋ ਆਪਦੀ ਸ਼ਰਧਾ ਜੋ ਵੀ। ਉਦੋਂ ਤੋਂ ਲੈ ਕੇ ਅੱਜ ਤੱਕ ਗੁਰੂ ਗੋਰਖਨਾਥ ਜੀ ਨੂੰ ਤੇ pooran bhagat ਨੂੰ ਦੁਨੀਆ ਮੰਨਦੀ ਆਈ ਹੈ। ਸੋ ਪੰਜਾਬ ਦੇ ਵਿੱਚ ਬਾਬਾ pooran bhagat ਜੀ ਦਾ tilla ਪਿੰਡ Bhuttiwala, ਜ਼ਿਲ੍ਹਾ Sri Muktsar Sahib 'ਚ ਬਣਿਆ ਹੋਇਆ। ਮੈਂ ਮੈਨੂੰ ਨਹੀਂ ਸੁਣਨ ਦੇ ਵਿੱਚ ਮਿਲਿਆ, ਨਾ ਹੀ ਮੈਂ ਦੇਖਿਆ। ਜੇਕਰ ਤੁਹਾਨੂੰ ਪਤਾ ਹੋਵੇ ਕਿ ਪੰਜਾਬ ਵਿੱਚ ਇਹ tilla ਹੋਰ ਵੀ ਕਿਤੇ ਬਣਿਆ ਬਾਬਾ pooran bhagat ਜੀ ਦਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਹਿਸਾਬ ਨਾਲ ਤਾਂ ਨਹੀਂ ਬਣਿਆ। ਸੋ ਬਹੁਤ ਹੀ ਸ਼ਰਧਾ ਭਾਵਨਾ ਹੈ ਪਿੰਡ ਵਾਸੀਆਂ ਦੀ ਵੀ, ਪਿੰਡ ਭੁੱਟੀ ਵਾਲਿਆਂ ਦੀ ਵੀ। ਸੋ ਇਹ ਪੱਚੀ ਏਕੜ ਦੇ ਵਿੱਚ ਜਿਹੜਾ ਇੱਥੋਂ ਦਾ ਬੀੜ ਕਹਿ ਲਓ, ਰਕਬਾ, ਜੰਗਲ ਇਹ ਫੈਲਿਆ ਹੋਇਆ, ਜਿਹਦੇ ਵਿੱਚ ਹਰ ਪ੍ਰਕਾਰ ਦਾ ਦਰਖਤ ਹੈ, ਹਰ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਨੇ ਅਤੇ ਨਵੇਂ ਰੁੱਖ ਵੀ ਲਗਾਏ ਜਾ ਰਹੇ ਨੇ, ਤਾਂ ਉਹਨਾਂ ਤੱਕ, ਹਰੇਕ ਦਰਖਤ ਤੱਕ ਪਾਣੀ ਦੀ ਸਪਲਾਈ ਦਾ ਖਾਸ ਪ੍ਰਬੰਧ ਕੀਤਾ ਗਿਆ। ਸੋ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਬਹੁਤ ਹੀ ਚੰਗਾ ਉਪਰਾਲਾ ਕਹਿ ਲਓ ਉਹਨਾਂ ਨੇ ਕੁਦਰਤ ਨੂੰ ਸਾਂਭਣ ਦਾ ਕੀਤਾ ਹੋਇਆ। ਸੋ ਇਸ ਪੱਚੀ ਏਕੜ 'ਚ ਰਕਬੇ 'ਚ ਜਿਹੜਾ ਜੰਗਲ ਫੈਲਿਆ ਹੋਇਆ ਪੰਜਾਬ ਦਾ, ਤਾਂ ਇਹਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਹੈ, ਜਿਸ ਨੂੰ ਮਿੰਨੀ ਜੰਗਲ ਵੀ ਕਿਹਾ ਜਾਂਦਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਟਿੱਲੇ ਦੀ ਜਾਣਕਾਰੀ ਪਸੰਦ ਆਈ ਹੋਵੇਗੀ। ਸੋ ਜੇਕਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਕੇ ਸਾਡਾ ਹੌਸਲਾ ਵਧਾਇਓ, ਕਿਉਂਕਿ ਆਪਾਂ ਬਹੁਤ ਮਿਹਨਤ।